ਖਚਾ ਖਚ ਭਰਿਆ ਵਾ। ਮੇਰੇ ਵੀਰ ਭਰਾ ਵੇਖਣ ਵਾਲੇ ਆ ਜਾਓ, ਤੁਹਾਨੂੰ ਦਰਸ਼ਨ ਕਰਾਉਣੇ ਸ਼੍ਰੀ ਹਰਿਮੰਦਰ ਸਾਹਿਬ ਦੇ।
ਪਾਪਾ ਜੀ, ਇੱਕ ਲੈਣਾ।
ਦੇਸਾਂ ਵਿਦੇਸ਼ਾਂ 'ਚ ਬੈਠੇ ਹੈ।
ਇੱਕ ਲੈਣਾ ਜੀ ਉਹ।
ਓਕੇ, ਆ ਜਾਓ, ਆ ਜਾਓ। ਸ਼੍ਰੀ ਦਰਬਾਰ ਸਾਹਿਬ ਦੇ ਦਰਸ਼ਨ, ਸੰਗਤਾਂ ਦਾ ਪੂਰਾ ਇਕੱਠ ਹੈ ਜੀ। ਸ਼੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਜਾ ਰਹੇ ਆ। ਅਜੇ ਐਂਟਰ ਹੋਏ ਆ ਇੱਥੋਂ, ਅੱਗੇ ਅੱਗੇ ਜਾ ਕੇ ਅਕਾਲ ਤਖਤ ਸਾਹਿਬ ਵਾਲੇ ਪਾਸਿਓਂ ਵੀ ਵੜਾਂਗੇ। ਬਹੁਤ ਸੰਗਤਾਂ ਅੱਜ ਜ਼ਿਆਦਾ ਨੇ ਤੇ ਪ੍ਰਮਾਤਮਾ ਦਾ ਘਰ ਵੇਖਣ ਲਈ ਆਈਆਂ ਸੰਗਤਾਂ। ਤੁਸੀਂ ਵੇਖ ਸਕਦੇ ਜੇ, ਬਹੁਤ ਸੰਗਤ ਆ। ਤੇ ਇਹ ਲੋਕੇਸ਼ਨ ਹੁਣ ਜਿੱਥੋਂ ਗਲਿਆਰਾ ਸ਼ੁਰੂ ਹੁੰਦਾ, ਉੱਥੋਂ ਹੀ ਬੈਕ ਤੁਰੇ ਆ। ਵੇਖਿਓ, ਦਰਬਾਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਪਹਿਲਾਂ ਮੱਥਾ ਟੇਕਾਂਗੇ, ਫਿਰ ਸਾਰੇ ਪਾਸੇ ਜਾਵਾਂਗੇ। ਨਾਲ ਨਾਲ ਤੁਹਾਨੂੰ ਦੁਕਾਨਾਂ ਵਿਖਾਈ ਚੱਲੀਏ।
300, 300, 300, 300, 600 ਵਾਲੀ 300।